ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਬੀਰਮ ਦਾਸ ਜੀ ਦੇ ਡੇਰੇ ਤੇ, ਜੋ ਕਿ ਮੇਲਾ ਲੱਗਿਆ ਹੋਇਆ ਜੀ ਬਾਬਾ ਜੀ ਦੇ ਦਰਬਾਰ ਤੇ। ਵੇਖ ਸਕਦੇ ਹੋ ਤੁਸੀਂ, ਸੋ ਦਰਬਾਰ ਦੇ ਵਿੱਚ ਐਂਟਰੀ ਹੁੰਦੀ ਹੈ ਜੀ। ਵੇਖ ਸਕਦੇ ਹੋ ਤੁਸੀਂ, ਬਹੁਤ ਦੂਰੋਂ ਦੂਰੋਂ ਸੰਗਤ ਬਾਬਾ ਜੀ ਦੇ ਦਰਸ਼ਨਾਂ ਲਈ ਦਰਬਾਰ ਦੇ ਉੱਤੇ ਨਤਮਸਤਕ ਹੁੰਦੀਆਂ ਜੀ, ਕਿਉਂਕਿ ਇਸ ਡੇਰੇ ਦੀ ਵੀ ਬਹੁਤ ਮਾਨਤਾ ਜੀ ਬਾਬਾ ਜੀ ਦੇ ਦਰਬਾਰ ਤੇ। ਕਰ ਸਕਦੇ ਹੋ ਤੁਸੀਂ ਦਰਸ਼ਨ ਬਾਬਾ ਜੀ ਦੇ, ਧੰਨ ਧੰਨ ਬਾਬਾ ਬੀਰਮ ਦਾਸ ਜੀ ਮਹਾਰਾਜ। ਕਿਉਂਕਿ ਸੰਗਤ ਵੀ ਬਹੁਤ ਪ੍ਰੇਮ ਦੇ ਨਾਲ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਦੀਆਂ ਨੇ ਜੀ। ਬਾਬਾ ਜੀ ਦਾ ਬਣਿਆ ਹੋਇਆ ਜੀ ਦਰਬਾਰ ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੁੰਦੀ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ, ਜੋ ਕਿ ਅੱਜ ਮੇਲਾ ਲੱਗਿਆ ਹੋਇਆ ਜੀ ਬਾਬਾ ਜੀ ਦੇ ਦਰਬਾਰ ਤੇ। ਕਿਉਂਕਿ ਇਸ ਡੇਰੇ ਦੀ ਵੀ ਬਹੁਤ ਮਾਨਤਾ ਜੀ। ਬਹੁਤ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਡੇਰਾ। ਲਓ ਜੀ, ਕਰ ਸਕਦੇ ਹੋ ਤੁਸੀਂ ਦਰਸ਼ਨ ਮਾਤਾ ਜੀ ਦੇ। ਬਾਕੀ ਤੁਸੀਂ ਡੇਰਾ ਵੇਖ ਸਕਦੇ ਹੋ ਜੀ ਬਾਬਾ ਜੀ ਦਾ।
ਬਾਕੀ ਸੇਵਾ ਦੇ ਲਈ ਜੋ ਵੀ ਸੰਗਤ ਸਿੱਧਾ ਲੈ ਕੇ ਆਉਂਦੀ ਹੈ ਜੀ, ਆਹ ਵੇਖ ਸਕਦੇ ਹੋ ਤੁਸੀਂ।
ਮੇਰਾ ਔਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪ ਹੈ ਸੁਆਮੀ।
ਬਹੁਤ ਹੀ ਕਰਨੀ ਵਾਲੇ ਬਾਬਾ ਜੀ,
ਔਗੁਣ ਆਣਾ
ਬਾਬਾ ਬੀਰਮ ਦਾਸ ਜੀ।
ਮੇਰੇ ਵਿੱਚ ਨਹੀਂ ਗੁਣ ਕੋਈ। ਤੁਹਾਡੇ ਦਰ ਆ ਕੇ ਤਾਂ ਮਿਲਦੀ ਨਿਰਗੁਣਿਆਂ ਨੂੰ ਪਾਪੀ ਜੀਵ ਕਰੋੜਾ।
ਵਿਸ਼ਾਲ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਜੀ ਡੇਰੇ ਦੇ ਵਿੱਚ।
ਗੁਰੂ ਨਾਨਕ ਸਾਹਿਬ ਦੇ ਪਾਵਨ
ਵੇਖ ਸਕਦੇ ਹੋ ਤੁਸੀਂ।
ਆਹ ਸ਼ਬਦ ਸਰਵਣ ਕਰਿਓ ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ, ਜਿਨ੍ਹਾਂ ਨੇ ਚਰਨ ਛੋਹ ਲਏ ਸੀ ਚਰਨ ਟਿਕਾ ਲਈ ਮਹਾਰਾਜ ਜੀ,
ਕਿਉਂਕਿ ਕਈ ਪਿੰਡਾਂ ਦੇ
ਸੰਸਾਰ ਸਾਗਰ ਤੋਂ ਪਾਰ ਹੋ ਗਏ।
ਲੋਕ ਡੇਰੇ ਦੇ ਉੱਤੇ ਆਉਂਦੇ ਨੇ ਜੀ।
ਸੱਚ ਦੇ ਰਾਹ ਤੇ ਤੁਰਨ
ਤੁਹਾਨੂੰ ਇਕੱਲੇ ਇਕੱਲੇ ਸਥਾਨ ਦੇ
ਕੀਤਾ ਮਹਾਰਾਜ ਨੇ ਸੱਚ ਦੀ ਪੈਦਾ ਕੀਤਾ।
ਦਰਸ਼ਨ ਕਰਾਵਾਂਗੇ ਜੀ। ਵੇਖ ਸਕਦੇ ਹੋ ਤੁਸੀਂ।
ਗੁਰੂ ਨਾਨਕ ਸਾਹਿਬ ਦੇ ਪਾਵਨ ਚਰਨਾਂ 'ਚ ਕਵਿਤਾ ਹੈ, ਸ਼ਬਦ ਭੇਟ ਹੈ।
ਕਿਉਂਕਿ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਬੰਦਾ ਤਰ ਜਾਂਦਾ ਜੀ।
ਦੇਹੀਏ ਬਿਨਸ ਜੇਗੀ,
ਵੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਬਾਬਾ ਜੀ ਦਾ ਡੇਰਾ ਬਣਿਆ ਹੋਇਆ ਜੀ, ਬਾਬਾ ਬੀਰਮ ਦਾਸ ਜੀ ਬਧੌਛੀ ਵਾਲੇ। ਬਾਬਾ ਜੀ ਦੇ ਦਰਬਾਰ ਦੇ ਉੱਤੇ ਗੁਰੂਆਂ ਦੇ ਲੰਗਰ ਵੀ ਚੱਲ ਰਹੇ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ, ਕਿਉਂਕਿ ਦਰਬਾਰ ਦੇ ਉੱਤੇ ਤਾਂ ਹਰ ਰੋਜ਼ ਲੰਗਰ ਚੱਲਦੇ ਨੇ ਜੀ ਬਾਬਾ ਜੀ ਦੇ। ਸੇਵਾਦਾਰ ਵੀ ਬਹੁਤ ਸੇਵਾ ਕਰਦੇ ਨੇ ਜੀ। ਕਿਉਂਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ ਜੀ। ਇਹ ਡੇਰਾ ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦਾ। ਬਾਕੀ ਸੇਵਾਦਾਰ ਵੀਰ ਬਰਤਨਾਂ ਦੀ ਸੇਵਾ ਕਰ ਰਹੇ ਨੇ, ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੇਵਾ ਕਰਦੇ ਨੇ ਜੀ। ਵੇਖ ਸਕਦੇ ਹੋ ਤੁਸੀਂ, ਇਹ ਬਿਲਡਿੰਗ ਬਣੀ ਹੋਈ ਹੈ ਜੀ ਡੇਰੇ ਦੇ ਵਿੱਚ। ਇੱਧਰ ਵੀ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ।
ਕਿਉਂਕਿ ਬਹੁਤ ਹੀ ਮੰਨਤ ਹੈ ਜੀ ਬਾਬਾ ਜੀ ਦੇ ਦਰਬਾਰ ਦੀ। ਤੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ ਦਰਬਾਰ ਦੇ ਉੱਤੇ ਆ ਕੇ। ਔਰ ਜੀ ਇੱਥੇ ਵੀ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਮੱਥਾ ਟੇਕ ਰਹੇ ਨੇ ਜੀ। ਕਰ ਸਕਦੇ ਹੋ ਤੁਸੀਂ ਦਰਸ਼ਨ। ਧੰਨ ਧੰਨ ਬਾਬਾ ਬੀਰਮ ਦਾਸ ਜੀ। ਇਹ ਲੰਗਰ ਹਾਲ ਬਣਿਆ ਹੋਇਆ ਜਿੱਥੇ ਬਾਬਾ ਜੀ ਦੇ ਲੰਗਰ ਤਿਆਰ ਕਰੇ ਜਾਂਦੇ ਨੇ ਜੀ। ਦੇਖ ਸਕਦੇ ਹੋ ਤੁਸੀਂ। ਇੱਥੇ ਸੇਵਾਦਾਰਾਂ ਵੱਲੋਂ ਲੰਗਰ ਦੀ ਤਿਆਰੀ ਕਰੀ ਜਾਂਦੀ ਹੈ ਜੀ ਇਸ ਜਗ੍ਹਾ ਤੇ। ਬਾਕੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਲਈ ਆਉਂਦੇ ਨੇ, ਬੈਠ ਕੇ ਬਾਬਾ ਜੀ ਦੇ ਦਰਬਾਰ ਤੇ ਚੌਂਕੀ ਵੀ ਲਗਾਉਂਦੇ ਨੇ ਜੀ ਬੈਠ ਕੇ, ਤੇ ਬਾਬਾ ਜੀ ਦਾ ਨਾਮ ਜਪਦੇ ਨੇ ਜੀ। ਬਾਕੀ ਤੁਹਾਨੂੰ ਸਰੋਵਰ ਵੀ ਵਿਖਾਵਾਂਗੇ। ਸਰੋਵਰ ਵੀ ਬਣਿਆ ਹੋਇਆ ਜੀ ਇੱਥੇ, ਬਹੁਤ ਵੱਡਾ ਸਰੋਵਰ ਹੈ ਜੀ। ਆ ਲਓ ਜੀ, ਕਰੋ ਦਰਸ਼ਨ ਸਰੋਵਰ ਦੇ, ਕਿਉਂਕਿ ਬਾਬਾ ਜੀ ਦੇ ਦਰਬਾਰ ਤੇ ਸਰੋਵਰ ਦਾ ਕੰਮ ਚੱਲ ਰਿਹਾ ਜੀ। ਬਾਕੀ ਤੁਸੀਂ ਵੇਖ ਸਕਦੇ ਹੋ ਇਹ ਸਰੋਵਰ ਬਣਿਆ ਹੋਇਆ ਜੀ। ਆਹ ਵੇਖ ਸਕਦੇ ਹੋ ਤੁਸੀਂ। ਬਾਕੀ ਬਾਹਰ ਦੁਕਾਨਾਂ ਵੀ ਸਜੀਆਂ ਹੋਈਆਂ ਨੇ ਜੀ, ਕਿਉਂਕਿ ਬੱਚਿਆਂ ਦੇ ਖਿਡੌਣੇ ਵਗੈਰਾ ਮਿਲਦੇ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ ਬਾਬਾ ਜੀ ਦੇ ਦਰਬਾਰ ਦੇ ਉੱਤੇ। ਆਹ ਵੇਖ ਸਕਦੇ ਹੋ ਤੁਸੀਂ ਬਾਬਾ ਜੀ ਦੇ ਦਰਬਾਰ ਤੇ ਲੱਗਿਆ ਹੋਇਆ ਮੇਲਾ ਜੀ। ਕਿ ਸੇਵਾਦਾਰ ਜੋੜਿਆਂ ਦੀ ਸੇਵਾ ਵੀ ਕਰ ਰਹੇ ਨੇ ਜੀ, ਵੇਖ ਸਕਦੇ ਹੋ।
ਬਾਕੀ ਤੁਸੀਂ ਵੇਖ ਸਕਦੇ ਹੋ ਕਿ ਬਾਹਰ ਦੁਕਾਨਾਂ ਸਜੀਆਂ ਹੋਈਆਂ ਨੇ ਜੀ। ਮੇਲਾ ਲੱਗਿਆ ਹੋਇਆ ਜੀ ਬਾਬਾ ਜੀ ਦੇ ਦਰਬਾਰ ਤੇ। ਆਹ ਵੇਖ ਸਕਦੇ ਹੋ ਤੁਸੀਂ, ਕਿਉਂਕਿ ਹਰੇਕ ਸਾਲ ਇੱਦਾਂ ਹੀ ਮੇਲਾ ਭਰਦਾ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਟਿਆਲੇ ਸ਼ਹਿਰ ਤੋਂ ਆਏ ਜੀ।
ਜਿਹੜਾ ਮੇਲਾ ਹਰੇਕ ਸਾਲ ਇੱਦਾਂ ਹੀ ਲੱਗਦਾ ਜੀ ਬਾਬਾ ਜੀ ਦਰਬਾਰ ਅੱਛਾ ਜੀ।
ਹਾਂਜੀ, ਇੱਦਾਂ ਹੀ ਲੱਗਦਾ ਜੀ, ਵਧੀਆ ਲੱਗਦਾ ਜੀ।
ਸੰਗਤ ਕਿੰਨੀ ਕਿੰਨੀ ਦੂਰੋਂ ਆਉਂਦੀ ਹੈ ਜੀ?
ਬਹੁਤ ਬਹੁਤ ਦੂਰੋਂ ਆਈ ਸੰਗਤ, ਬਹੁਤ ਦੂਰੋਂ ਆਉਂਦੀ ਹੈ ਸੰਗਤ ਜੀ।
ਅੱਛਾ ਜੀ, ਠੀਕ ਹੈ ਜੀ,
ਬੜੀ ਮਾਨਤਾ ਇੱਥੇ ਦੀ, ਮਹਾਰਾਜ ਦੀ ਕਿਰਪਾ ਇਸ ਦੇ ਪਾਤਸ਼ਾਹ ਦੀ।
ਠੀਕ ਹੈ ਜੀ।
ਜੋ ਮੁਰਾਦ ਮੰਗੋ ਪੂਰੀ ਹੁੰਦੀ ਹੈ।
ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਸੰਗਤ ਆਈ ਹੋਈ ਹੈ ਜੀ ਮੇਲੇ ਦੇ ਵਿੱਚ। ਵੇਖ ਸਕਦੇ ਹੋ ਤੁਸੀਂ, ਕਿਉਂਕਿ ਡੇਰੇ ਦੀ ਬਹੁਤ ਮੰਨਤਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।